ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੈਰੋਂ ਭੱਟੀ, ਇਹ ਪਿੰਡ ਹਰੀਨੋ ਪਿੰਡ ਦੇ ਬਿਲਕੁਲ ਨਾਲ ਹੈ, ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ ਕੋਟਕਪੂਰਾ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਹਰੀਨੋ ਪਿੰਡ ਆਉਂਦਾ ਤੇ ਅੱਧਾ ਕਿਲੋਮੀਟਰ ਨਾਲ ਹਟਵਾਂ ਪਿੰਡ ਜਿਹੜਾ ਉਹ ਭੈਰੋਂ ਭੱਟੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਖੇਤੀਬਾੜੀ ਦੇ ਨਾਲ ਨਾਲ ਕਰਦਾ ਹੈ। ਵੈਸੇ ਪਹਿਲਾਂ ਘਰ 'ਚ ਮੱਝਾਂ ਬਾਈ ਦੱਸਦਾ ਵੀ ਬਹੁਤ ਰੱਖਦੇ ਰਹੇ ਆ ਤੇ ਮੱਝਾਂ ਰੱਖੀਆਂ ਵੀ ਇਹਨਾਂ ਨੇ ਚੰਗੀਆਂ। ਅੱਜ ਇੱਕ ਬਹੁਤ ਚੰਗੀ ਮੱਝ ਤੁਹਾਨੂੰ ਦਿਖਾਉਣੀ ਹੈ ਜਿਹੜੀ ਤਾਜੀ ਬਿਲਕੁਲ ਸੂਈ ਵੀ ਹੈ, ਲਵਾ ਬੱਚਾ ਤੁਸੀਂ ਨਾਲ ਦੇਖ ਸਕਦੇ ਹੋ। ਮੱਝਾਂ ਘਟਾਤੀਆਂ, ਕਾਰਨ ਇੱਕ ਇਹ ਆ ਵੀ ਇਸ ਤੋਂ ਬਾਅਦ ਚ ਹੁਣ ਬਾਈ ਹੋਰਿਆਂ ਨੇ ਗਾਵਾਂ ਦਾ ਜਿਹੜਾ ਉਹ ਫਾਰਮ ਸ਼ੁਰੂ ਕਰ ਲਿਆ, ਨਵਾਂ ਸ਼ੈੱਡ ਪਾ ਲਿਆ ਦੋਸਤੋ। ਗਾਵਾਂ ਜਿਹੜੀਆਂ ਉਹ ਕੋਈ 7-8 ਨਾਗ ਇਸ ਟਾਈਮ ਬਾਈ ਨੇ ਤਿਆਰ ਕਰ ਲਏ ਆ ਤੇ ਹੌਲੀ ਹੌਲੀ ਇਹਨਾਂ ਨੂੰ ਵਧਾਉਂਦੇ ਜਾਣਾ, ਕਿਉਂਕਿ ਇੱਕ ਭੰਤਾ ਕੰਮ ਕੀਤਾ ਵਧੀਆ ਰਹਿੰਦਾ। ਜਿਵੇਂ ਗਾਵਾਂ ਹੈਗੀਆਂ ਤੇ ਇਹਨਾਂ ਦੀ ਮਿਲਕਿੰਗ ਵੀ ਸੌਖੀ ਹੈ, ਇਹਨਾਂ ਨੂੰ ਖੁੱਲੀਆਂ ਵੀ ਛੱਡਿਆ ਜਾ ਸਕਦਾ ਹੈ। ਤੇ ਮੱਝਾਂ ਜਿਹੜੀਆਂ ਉਹ ਹੁਣ ਬਾਈ ਦਾ ਇਰਾਦਾ ਬਣਿਆ ਵੀ ਆਪਾਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਘਟਾ ਦੇਣਾ। ਸੋ ਇਸੇ ਕਰਕੇ ਅੱਜ ਇੱਕ ਇਹਨਾਂ ਨੇ ਬਹੁਤ ਚੰਗੀ ਮੱਝ ਵਿਕਾਊ ਕੀਤੀ ਹੈ, ਇੱਕ ਡਾਇਮੰਡ ਹੀ ਹੈ, ਨਗੀਨਾ ਹੀ ਹੈ ਦੋਸਤੋ, ਮੁਰ੍ਹਾ ਨਸਲ ਦਾ। ਤੇ ਇੱਕ ਹੋਰ ਖਾਸ ਗੱਲ ਵੀ ਇਹਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਹੈ, ਹੈ ਤਾਂ ਮੇਲ ਕਾਫ ਪਰ ਜੈਡ ਬਲੈਕ ਹੈ, ਮਤਲਬ ਸੋਹਣੇ ਬੱਚੇ ਪਾਉਂਦੀ ਹੈ ਮੱਝ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਜੱਚ ਜੂਗੀ ਉਹ ਵੀਰ ਤਸੱਲੀ ਆ ਕੇ ਕਰੂਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਰੇਟ ਵੀਡੀਓ 'ਚ ਹੋਊਗਾ, ਪਰ ਰੇਟ ਹਮੇਸ਼ਾ ਮਾਲਕ ਆਪਦੀ ਮਰਜ਼ੀ ਦਾ ਕਰਦਾ। ਜਿੱਥੋਂ ਤੱਕ ਕੋਈ ਵੀ ਵੀਰ ਸੋਚਦਾ ਵੀ ਮੈਂ ਆਪਦੀ ਚੀਜ਼ ਨੂੰ ਵੇਚੂੰਗਾ, ਉਹਦੇ ਹਿਸਾਬ ਤੇ ਡਿਮਾਂਡ ਹੁੰਦੀ ਹੈ। ਜਿਹਨੇ ਖਰੀਦਣਾ ਹੁੰਦਾ ਪਸ਼ੂ ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੁੰਦਾ। ਨੰਬਰ ਜਿਹੜਾ ਉਹ ਦੱਸੋ ਸਕਰੀਨ ਉੱਤੇ ਚੱਲਦਾ ਹੀ ਰਹਿਣਾ, ਲਗਾਤਾਰ ਆਪਾਂ ਚਲਾ ਦਿਆਂਗੇ ਤੇ ਤੁਸੀਂ ਸੰਪਰਕ ਉਸ ਨੰਬਰ ਤੇ ਕਰ ਲਓਗੇ। ਸੋ ਆਓ ਪਹਿਲਾਂ ਡਿਟੇਲ ਪੁੱਛੀਏ, ਬਾਅਦ ਚ ਖੋਲ ਕੇ ਤੋਰਾਂਗੇ। ਥਣ ਹਵਾਨੇ ਵਾਲੇ ਪੱਖ ਤੋਂ ਵੀ ਬਾਕਮਾਲ ਹੀ ਹੈ ਮੱਝ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਬਈ ਮੰਨੂ ਆ।
ਠੀਕ ਹੈ ਮੰਨੂ ਬਾਈ, ਗਾਵਾਂ ਦਾ ਫਾਰਮ ਹੋਣੀ ਸ਼ੁਰੂਆਤ ਕੀਤੀ ਹੈ ਫਿਰ?
ਹਾਂਜੀ, ਨਹੀਂ ਗਾਵਾਂ ਬਾਈ ਮੈਨੂੰ ਹੋ ਗਏ 4-5 ਸਾਲ ਵੀ ਤਿਆਰ ਕਰਦੇ ਨੂੰ।
ਠੀਕ ਹੈ।
ਇਹ ਵੀ ਸਾਰੀਆਂ ਘਰ ਦੀਆਂ ਤਿਆਰ ਕੀਤੀਆਂ ਆਪਾਂ।
ਐਸੇ ਸਾਰੀਆਂ ਕਰਦੇ ਆ। ਹੁਣ ਫਿਰ ਸ਼ੈੱਡ ਵਾਲਾ ਰੂਪ ਜਿਹੜਾ ਹੋਣੀ ਬਣਾਇਆ ਲੱਗਦਾ?
ਹਾਂਜੀ ਹਾਂਜੀ ਹਾਂਜੀ, ਇਹ ਬਾਈ ਹਾਂਜੀ ਐਤਕੀ ਪਾਇਆ ਹੋਇਆ।
ਠੀਕ ਹੈ।
ਤੇ ਪਹਿਲਾਂ ਸਾਡੇ ਮੱਝਾਂ ਤੇ ਗਾਵਾਂ ਦਾ ਬਹੁਤ ਕੰਮ ਸੀਗਾ ਬਾਈ।
ਠੀਕ ਹੈ।
ਮੇਰੇ ਦਾਦੇ ਨੇ ਕੀਤਾ, ਮੇਰੇ ਤਾਏ ਨੇ ਕੀਤਾ, ਮੇਰੇ ਡੈਡੀ ਉਹਨਾਂ ਨੇ ਕੀਤਾ, ਫਾਦਰ ਸਾਹਿਬ ਨੇ ਕੀਤਾ। ਤੇ ਉਦੋਂ ਬਾਅਦ ਸਾਡਾ ਵੀ ਖੇਤੀ ਲਈ ਜ਼ਿਆਦਾ ਰੁਝਾਨ ਹੋ ਗਿਆ, ਘਰਦਿਆਂ ਨੇ ਪਸ਼ੂ ਘਟਾ ਤੇ।
ਠੀਕ ਹੈ। ਅੱਛਾ।
ਫਿਰ ਮੈਨੂੰ ਬੜਾ ਸ਼ੌਂਕ ਸੀ ਬਾਈ ਜਾਨਵਰਾਂ ਦਾ, ਤੇ ਮੈਂ ਮੱਝਾਂ ਤੇ ਗਾਵਾਂ ਦਾ ਦੋਵਾਂ ਦਾ ਹੀ ਕੰਮ ਕਰਨ ਲੱਗ ਗਿਆ ਜੀ।
ਠੀਕ ਹੈ। ਠੀਕ ਹੈ।
ਤੇ ਉਹ ਬਾਈ ਹੁਣ ਤੁਸੀਂ ਵੇਖ ਰਹੇ ਹੋ ਫਾਰਮ ਪਾਇਆ, ਮੈਨੂੰ ਮੇਰਾ ਰੁਝਾਨ ਗਾਵਾਂ ਲਈ ਥੋੜਾ ਜ਼ਿਆਦਾ ਵੱਧ ਗਿਆ ਵੀ ਚਵਾਈ ਸਕਾਈ ਕਰਨ, ਤੇ ਉਹ ਫਿਰ ਅਸੀਂ ਹੁਣ ਮੱਝਾਂ ਬਾਈ ਘਟਾ ਰਹੇ ਹਾਂ।
ਠੀਕ ਹੈ। ਅੱਛਾ, ਮੱਝਾਂ ਜਿਵੇਂ ਹੁਣ ਬੜੀ ਚੰਗੀ ਮੱਝ ਮੈਂ ਤੇਰੇ ਕੋਲ ਇਸ ਟਾਈਮ ਦੇਖ ਰਿਹਾ, ਇਹ ਮਤਲਬ ਆਪਾਂ ਖਰੀਦ ਕੇ ਲਿਆਂਦੀ ਹੋਈ ਜਾਂ ਘਰ ਦੀ ਬਰੀਡ ਹੈ?
ਹਾਂਜੀ ਹਾਂਜੀ ਨਹੀਂ ਬਈ, ਇਹ ਘਰ ਦੀ ਬਰੀਡ ਹੈ ਜੀ ਆਪਣੀ।
ਅੱਛਾ, ਇਹ ਬੜੀ ਚੰਗੀ ਮੱਝ ਹੈ। ਫਿਰ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਰਿਹਾ?
ਇਹਦੀ ਬਈ ਮਾਂ ਦਾ ਆਪਣੇ ਕੋਲ 21 ਕਿਲੋ ਦਾ ਰਿਕਾਰਡ ਸੀਗਾ ਜੀ।
ਠੀਕ ਹੈ।
ਇਹਦੀ ਭੈਣ ਨੇ ਬਈ 20 ਲੀਟਰ ਦਿੱਤਾ ਸੀਗਾ ਜੀ। ਪਰ ਇਹ ਦੂਜੇ ਸੂਏ ਬਾਈ 22-23 ਲੀਟਰ ਆਪਣੇ ਕੋਲ ਚਵਾਈ ਕਰਾਈ ਹੈ ਮੱਝ ਨੇ।
ਦੂਜੇ ਸੂਏ।
ਹਾਂਜੀ।
ਅੱਛਾ, ਮੇਲਿਆਂ ਮੂਲਿਆਂ ਦਾ ਵੀ ਸ਼ੌਂਕ ਰੱਖਦੇ ਹੋ ਜਾਂ ਘਰੇ ਹੀ ਚੋਣੇ ਹੋ ਪਸ਼ੂ?
ਨਹੀਂ ਬਈ, ਆਪਾਂ ਘਰੇ ਹੀ ਚੋਨੇ ਆ, ਕਿਉਂਕਿ ਮੈਂ ਇਕੱਲਾ ਬੰਦਾ ਇੱਥੇ ਬਈ ਕੰਮ ਕਰਨ ਵਾਲਾ, ਤੇ ਮੇਲਾ ਤੈਨੂੰ ਪਤਾ ਬਾਈ ਯਾਰ ਜਿਵੇਂ 10-15 ਦਿਨ ਆਪਾਂ ਨੂੰ ਉੱਥੇ ਰਹਿਣਾ ਪੈਂਦਾ, ਪਿੱਛੋਂ ਘਰ ਦਾ ਸਿਸਟਮ ਨਹੀਂ ਸੂਤ ਆਉਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਉਦੋਂ। ਠੀਕ ਹੈ। ਅੱਛਾ ਬਈ, ਜਿਵੇਂ ਤੁਸੀਂ ਦੱਸਿਆ ਵੀ ਇਹ ਘਰ ਦੀ ਬਰੀਡ ਹੈ, ਚੰਗਾ ਇਹਨੇ ਦੁੱਧ ਦਿੱਤਾ, ਇਹਦਾ ਪਤਾ ਕਿਹੜੇ ਸਾਹਨ ਦੀ ਹੈ ਜਾਂ ਨਹੀਂ ਪਤਾ ਇਹਨੂੰ?
ਬਈ ਸਾਡਾ ਜਿਹੜਾ ਘਰੇ ਪਸ਼ੂ ਰੱਖੇ ਦੀ ਘਰੇ ਹੀ ਸਾਹਣ ਸੀਗਾ, ਉਸੇ ਦੀ ਆ। ਸਾਡੇ ਪਿੰਡ 'ਚ ਤਿੰਨਾਂ ਚਾਰਾਂ ਪਿੰਡਾਂ 'ਚ ਆਪਣਾ ਸਾਹਣ ਬਈ ਬਹੁਤ ਮਸ਼ਹੂਰ ਸੀਗਾ।
ਠੀਕ ਹੈ। ਅੱਛਾ,
ਠੀਕ ਆ, ਮੱਝਾਂ ਵੀ ਲੋਕੀ ਲੈ ਕੇ ਆਉਂਦੇ ਹੁੰਦੇ ਸੀ, ਤੇ ਇਹ ਉਹ ਆਪਣੇ ਉਹਨਾਂ ਦੀ ਆ ਵੀ ਬਰੀਡ 'ਚ ਅੱਗੇ ਤੁਰੀ ਆਉਂਦੀ ਹੈ ਬਾਈ ਜੀ।
ਠੀਕ ਹੈ, ਠੀਕ ਹੈ। ਅੱਛਾ ਬਈ, ਇੱਕ ਇਹ ਦੱਸੋ ਜੀ ਵੀ ਇਹ ਹੁਣ ਸੂਈ ਕਦੋਂ ਹੈ ਮੱਝ?
ਇਹ ਬਈ ਅੱਜ ਤੜਕੇ ਸੂਈ ਆ 4 ਵਜੇ ਬਈ।
ਅੱਜ ਸਵੇਰ 4 ਵਜੇ ਸੂਈ ਹੈ।
ਹਾਂਜੀ
ਜੇਰ ਜੂਰ ਸਾਰਾ ਕੁਝ ਕੰਪਲੀਟ ਹੋ ਗਿਆ?
ਹਾਂਜੀ ਹਾਂਜੀ, ਉਹ ਸਾਰਾ ਕੁਝ ਕੰਪਲੀਟ ਹੈ ਜੀ।
ਠੀਕ ਹੈ। ਬੱਚਾ ਇਹਨੇ ਮੇਲ ਕਾਫ ਦਿੱਤਾ, ਕੱਟਾ ਦਿੱਤਾ?
ਹਾਂਜੀ, ਇਹ ਗੋਪੀ ਵਣ ਦਾ ਬਈ ਟੀਕਾ ਭਰਾਇਆ ਸੀਗਾ ਮੈਂ ਇਹਦੇ।
ਠੀਕ ਹੈ।
ਬੱਚਾ ਬਹੁਤ ਸੋਹਣਾ ਆਇਆ, ਪਰ ਚਲੋ ਆਇਆ ਕੱਟਾ, ਜੇ ਕਿਤੇ ਕੱਟੀ ਹੁੰਦੀ ਬਹੁਤ ਸੋਹਣੀ ਹੋਣੀ ਸੀ, ਕਾਲੀ ਕਾਲੀ।
ਕੱਟਿਆਂ ਦੀ ਵੀ ਕਦਰ ਹੈ, ਜੇ ਚੰਗੀ ਮੱਝ ਹੈ, ਜੇ ਕੋਈ ਵੀਰ ਇਹਨੂੰ ਲਾਈਵ ਚਵਾ ਲੂਗਾ ਤਾਂ ਕੱਟੇ ਦੀ ਵੈਲਿਊ ਬਣ ਜਾਣੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਡਿਮਾਂਡ ਕਰਦੇ ਹੋ?
ਬਈ ਮੈਂ ਇਹਦਾ 2.25 ਲੱਖ ਰੁਪਇਆ ਮੁੱਲ ਰੱਖਿਆ ਜੀ।
2,25,000 ਰੁਪਏ ਡਿਮਾਂਡ ਹੈ।
ਹਾਂਜੀ
ਜਦੋਂ ਕੋਈ ਫਾਰਮਰ ਵੀਰ ਆਉਂਦਾ ਤਾਂ ਥੋੜਾ ਬਹੁਤਾ ਮਾਨ ਤਾਨ
ਹਾਂਜੀ, ਉਹ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ। ਸੋ ਦੋਸਤੋ, ਤੋਰ ਕੇ ਦਿਖਾਉਣੇ ਆ ਤੁਹਾਨੂੰ। ਦੁੱਧ ਬਾਈ ਕਹਿੰਦਾ ਵੀ 22 ਲੀਟਰ ਦੂਜੇ ਸੂਏ 'ਚ ਹੀ ਦੇਤਾ। ਇਹਦੀ ਮਾਂ ਦਾ ਦੁੱਧ ਜਿਹੜਾ ਉਹ 21 ਲੀਟਰ ਸੀਗਾ ਪੀਕ, ਤੇ ਉਹਦੇ ਨਾਲੋਂ ਵੱਧ ਗਈ। ਐਤਕੀ ਤੀਜਾ ਸੂਆ ਹੈ। ਤਿਆਰੀ ਕਿੰਨੀ ਕੁ ਉਹਦਾ ਅੰਦਾਜ਼ਾ ਤੁਸੀਂ ਲਾ ਲਓਗੇ। ਸਿੰਗ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਦੋਸਤੋ, ਛੋਟਾ ਸਿੰਗ ਦਿਸਦਾ ਪਰ ਥੋੜਾ ਜਿਹਾ ਜੇ ਆਪਾਂ ਉਵੇਂ ਦੇਖਦੇ ਹਾਂ ਤਾਂ ਥੋੜਾ ਖੁੱਲਾ ਰੁਕਿਆ ਹੋਇਆ। ਢਾਂਚਾ ਸੋਹਣਾ ਦੋਸਤੋ, ਸੰਭੀ ਚੰਗੀ ਹੈ, ਗਾਵਾਂ ਦਾ ਫਾਰਮ ਹੈ, ਬਾਕੀ ਚੰਗੀ ਸੰਭਾਲ ਬਾਈ ਕਰਦਾ ਤਾਂ ਬਿਨਾਂ ਸ਼ੱਕ ਮੱਝ ਵੀ ਜਿਹੜੀ ਉਹ ਸੋਹਣੀ ਸੰਭਾਲੀ ਹੈ। ਬੱਚਾ ਨਾਲ ਤੋਰ ਲਾਂਗੇ ਜੇ ਕੱਲੀ ਨਾ ਤੁਰੀ ਤਾਂ। ਸੋ ਹੁਣ ਤੁਹਾਨੂੰ ਤੋਰ ਕੇ ਦਿਖਾਉਣੇ, ਕਿਉਂਕਿ ਬੱਚਾ ਜ਼ਿਆਦਾ ਛੋਟਾ ਤਾਂ ਉਹਨੂੰ ਉਹ ਤੋਂ ਬਿਨਾਂ ਮੱਝ ਨੇ ਵੀ ਦੂਰ ਨਹੀਂ ਜਾਣਾ ਤੇ ਬੱਚੇ ਨੂੰ ਤੋਰਨਾ ਵੀ ਔਖਾ, ਇਹਦੇ ਕਰਕੇ ਉਹਨੂੰ ਚੱਕ ਹੀ ਲਿਆ। ਉਹ ਮੱਝ ਦੇਖ ਸਕਦੇ ਹੋ ਦੋਸਤੋ, ਇਹਦਾ ਹਵਾਨਾ ਤੁਸੀਂ ਸਾਈਡਾਂ ਤੋਂ ਥਣ ਦਿਖਾਊਂਗਾ, ਘੁਮਾ ਲਓ ਬਾਈ, ਲਿਆਓ।
ਮੋੜ ਲੈ
ਸੋ ਮੱਝ ਤੁਸੀਂ ਦੇਖੋ ਦੋਸਤੋ, ਬਹੁਤ ਸੋਹਣੀ ਤਿਆਰ ਹੋਈ ਵੀ ਮੱਝ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ।
ਬਹੁਤ ਉੱਥੇ ਲੈ ਜਾਓ,
ਮਨ ਖੁਸ਼ ਕਰੂਗੀ ਜਿਹੜਾ ਵੀਰ ਮੁਰ੍ਹਾ ਨਸਲ ਨੂੰ ਪਸੰਦ ਕਰਦਾ ਹੈ ਉਹਨਾਂ ਦਾ, ਕਿਉਂਕਿ ਹੋਮ ਬਰੀਡ ਹੈ ਦੋਸਤੋ ਬਾਈ ਦੀ, ਘਰੇ ਰੱਖੀਆਂ ਹੋਈਆਂ ਮੱਝਾਂ ਦੇ ਵਿੱਚੋਂ ਹੀ ਇਹ ਮੱਝ ਜਿਹੜੀ ਉਹ ਤਿਆਰ ਹੋਈ ਵੀ ਹੈ। ਆਮ ਤੌਰ ਤੇ ਇਦਾਂ ਦੀਆਂ ਮੱਝਾਂ ਬਾਰੇ ਕਿਹਾ ਜਾਂਦਾ ਵੀ ਅਸੀਂ ਹਰਿਆਣੇ ਚੋਂ ਲਿਆਏ ਸੀ, ਪਰ ਬਾਈ ਕਹਿੰਦਾ ਵੀ ਪਹਿਲਾਂ ਤੋਂ ਸ਼ੌਂਕ ਚੰਗੀਆਂ ਮੱਝਾਂ ਦਾ ਰਿਹਾ, ਜਿਹਦੇ ਕਰਕੇ ਘਰ 'ਚ ਹੀ ਇਦਾਂ ਦੀ ਬਰੀਡ ਬਾਈ ਨੇ ਤਿਆਰ ਕਰ ਲਈ। ਸੋ ਦੋਸਤੋ ਫੇਰ ਹਵਾਨਾ ਦੇਖੋ, ਹਾਲਾਂਕਿ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਤਾਜੀ ਸੂਈ ਮੱਝ ਥੋੜਾ ਬੱਚੇ ਦਾ ਜ਼ਿਆਦਾ ਤੇ ਉਹ ਕਰ ਜਾਂਦੀ ਹੈ। ਬਾਈ ਪੂਛ ਫੜੀ ਇਹਦੀ। ਸੋ ਜਦੋਂ ਹੁਣ ਆਸੇ-ਪਾਸੇ ਨੂੰ ਜਾਣ ਲੱਗੀ ਮੱਝ, ਮਾੜਾ ਹੱਕ ਦੇ ਅੱਗੋਂ ਉੱਤੋਂ।
ਇੱਧਰ ਨੂੰ ਕਰ ਦੇ ਮੱਝ।
ਸੋ ਤੁਸੀਂ ਹਵਾਨਾ ਦੇਖੋਗੇ ਮੱਝ ਦਾ ਦੋਸਤੋ, ਇੱਥੋਂ ਇੰਨਾ ਕੁ ਚੌੜਾ ਹਵਾਨਾ ਇਹਦਾ ਕਰਮ ਵਾਲੀ ਦਾ ਤਿਆਰ, ਥਣ ਪੂਰਾ ਬਿੱਥੀਆਂ ਤੇ। ਦੂਜੀ ਗੱਲ ਜਿਹੜੀ ਦੁੱਧ ਵਾਲੇ ਪੱਖ ਤੋਂ ਜੇ ਦੇਖੀਏ ਤਾਂ ਅਗਾੜੀ ਵਾਲੇ ਥਣ ਵੀ ਦਿਸਦੇ ਆ, ਚੰਗਾ ਥਣ ਲੱਗਾ ਹੈ ਦੋਸਤੋ ਅਗਾੜੀ ਵਾਲਾ ਵੀ, ਤੇ ਪਿਛਲੇ ਥਣ ਤਾਂ ਹੈ ਹੀ ਚੰਗੇ। ਸੋ ਇਹ ਮੱਝ ਦੋਸਤੋ ਵਿਕਾਊ ਹੈ ਤੇ ਮੈਂ ਇਹਦਾ ਬੱਚਾ ਤੁਹਾਨੂੰ ਦਿਖਾ ਦਿੰਦਾ, ਜੈਡ ਬਲੈਕ ਬਿਲਕੁਲ ਕੱਟਾ, ਗੋਪੀ ਬੁੱਲ ਦਾ ਦੋਸਤੋ, ਡਾਕਟਰ ਜਗਜੀਤ ਕੋਲ ਹੈ ਜਿਹੜਾ ਬੁੱਲ, ਗੋਪੀ ਮੁਰਾ ਬੁੱਲ, ਉਹਦਾ ਇਹ ਬੱਚਾ ਤੇ ਜੈਡ ਬਲੈਕ ਆਇਆ। ਹਾਲਾਂਕਿ ਮੱਝ ਦੀ ਪੂਛ ਦੇ ਵਿੱਚ ਦੋ ਚਾਰ ਵਾਲ ਜਿਹੜੇ ਥੱਲੋਂ ਵਾਈਟ ਦਿਸਦੇ ਆ, ਪਰ ਚੰਗੀ ਮੱਝ ਹੈ। ਸੋ ਪੂਛ ਫੜੀ ਬਈ। ਸੋ ਹਵਾਨਾ ਦੋਸਤੋ ਹੁਣ ਦੇਖਿਓ ਜੀ ਮਾੜਾ ਜਿਹਾ, ਇਦਾਂ ਦਾ ਰੁੱਖ ਹਵਾਨੇ ਦਾ। ਸੋ ਬਾਕੀ ਆ ਕੇ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਚੋ ਕੇ ਦੇਖ ਲੂਗਾ। ਸੁਬਾਹ ਦੀ ਸੂਈ ਵੀ ਹੈ, ਬਿਨਾਂ ਸ਼ੱਕ ਜਿਹੜਾ ਕੁਛ ਦੁੱਧ ਇਹਦਾ ਚੋਇਆ ਹੋਇਆ ਹੈ, ਹਜੇ ਦੁਬਾਰਾ ਪਸ਼ੂ ਫਿਰ ਭਰਦਾ ਉਦੋਂ ਬਾਅਦ ਚ। ਮੈਂ ਇਸ ਸਾਈਡ ਤੋਂ ਵੀ ਇਹਦੀ ਫੇਰ ਤੁਹਾਨੂੰ ਅਗਾੜੀ ਤੇ ਪਿਛਲੇ ਥਣ ਜਿਹੜੇ ਉਹ ਦਿਖਾ ਦਿੰਦਾ। ਦੋਨਾਂ ਸਾਈਡ ਤੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ ਹਵਾਨਾ ਦੇਖ ਸਕਦੇ ਹੋ। ਫਿਰ ਇੱਕ ਵਾਰ ਟਰਾਈ ਕਰਕੇ ਦੇਖ ਲੈਂਦੇ ਆ, ਜੇ ਸੋਹਣਾ ਤੁਰ ਪਈ ਬਿਨਾਂ ਬੱਚੇ ਤੋਂ ਤਾਂ ਤੁਹਾਨੂੰ ਇਸ ਤਰੀਕੇ ਨਾਲ ਫੇਰ ਦਿਖਾ ਦੂੰਗਾ। ਸੋ ਦੋਸਤੋ ਬਹੁਤ ਸੋਹਣੀ ਮੱਝ ਹੈ, ਆ ਕੇ ਜਰੂਰ ਦੇਖਿਓ ਜਿਹੜਾ ਵੀਰ ਪਸੰਦ ਕਰਦਾ। ਚੰਗੀ ਮੱਝ ਤੇ ਕੋਈ ਭਰਾ ਪੇਮੈਂਟ ਇਨਵੈਸਟ ਕਰਨੀ ਚਾਹੁੰਦਾ। ਤੇ ਦੁੱਧ ਵੀ ਜਿਹੜਾ ਬਾਈ ਨੇ ਆਫ ਕੈਮਰਾ ਗੱਲਾਂ ਦੱਸੀਆਂ ਵੀ ਇਹ ਲੰਬਾ ਟਾਈਮ ਦੁੱਧ ਪਿਆਉਂਦੀ ਹੈ, ਇਹ ਨਹੀਂ ਵੀ ਇਹ ਦੁੱਧ ਛੇਤੀ ਡਰਾਈ ਹੋ ਜੂਗੀ। ਨੈਚੁਰਲੀ ਹੈ, ਚੰਗੇ ਦੁੱਧ ਵਾਲਾ ਪਸ਼ੂ ਦੁੱਧ ਲੰਬਾ ਟਾਈਮ ਪਿਆ ਦਿੰਦਾ। ਬਹੁਤ ਸੋਹਣਾ ਢਾਂਚਾ ਦੋਸਤੋ ਮੱਝ ਦੀ। ਹੁਣ ਤੁਸੀਂ ਟੌਰ ਦੇਖੋ ਬਾਹਰ ਖੁੱਲੇ ਥਾਂ ਦੇ ਵਿੱਚ ਤੁਹਾਨੂੰ ਜਚੂਗੀ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਸੋ ਦੋਸਤੋ ਫੇਰ ਇਹਦਾ ਢਾਂਚਾ ਮੱਝ ਦਾ ਦੇਖ ਸਕਦੇ ਹੋ ਤੁਸੀਂ। ਹਵਾਨੇ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ ਵੀ ਕਾਫੀ ਚੰਗਾ ਹਵਾਨਾ ਤਿਆਰ ਹੈ। ਸੁਭਾਅ ਦੀ ਸੀਲ ਸ਼ਰੀਫ ਆ, ਭਾਵੇਂ ਜਿੱਧਰ ਨੂੰ ਮਰਜ਼ੀ ਵੈਸੇ ਤੋਰੀ ਚੱਲੋ, ਬੱਚੇ ਦੀ ਖਿੱਚ ਜ਼ਰੂਰ ਤਾਜ਼ਾ ਸੂਆ ਪਸ਼ੂ ਕਰਦਾ ਹੀ ਹੈ। ਸੋ ਚੰਗੀ ਮੱਝ ਸੋਹਣੇ ਢਾਂਚੇ ਦੀ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਉਮੀਦ ਹੈ ਵੀ ਤੁਹਾਨੂੰ ਪਸੰਦ ਆਊਗੀ। ਜਿਹਨੂੰ ਜਚੇ ਉਹ ਵੀਰ ਆ ਕੇ ਤਸੱਲੀ ਕਰ ਲਿਓ। ਘਰੇਲੂ ਫਾਰਮਰ ਵੀਰ ਕੋਲ ਇਹ ਵੀਡੀਓ ਬਣਾਈ ਹੈ, ਕੋਈ ਡਰ ਨਹੀਂ, ਭਾਵੇਂ ਚੋ ਕੇ ਦੇਖ ਲਿਓ, ਪਰ ਹੁਣ ਤਾਂ ਕਿਰਾਂ ਬੌਲੇ ਦੇ ਵਿੱਚ ਹੀ ਰਹਿਣਾ ਇਹਨੇ। ਦੁੱਧ ਥਣ ਹਵਾਨਾ ਦੱਸਦਾ ਵੀ ਜਿਵੇਂ ਬਾਈ ਨੇ ਦੱਸਿਆ ਆਸ ਆ ਸੋਹਣਾ ਹੀ ਦੇਊਗੀ। ਮਿਹਰਬਾਨੀ।